ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਐਮ ਪੋਜ਼ਿਟਿਵ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਸੋਚਦੇ ਰਹਿੰਦੇ ਹਾਂ ਵੀ ਕੀ ਬਣਾਈਏ ਅੱਜ, ਕੁਝ ਸਪੈਸ਼ਲ ਕਰਦੇ ਹਾਂ, ਫਿਰ ਵੀਡੀਓ ਬਣਾਵਾਂਗੇ। ਉਸ ਚੱਕਰ ਦੇ ਵਿੱਚ ਸਾਡੇ ਤੋਂ ਨਾ ਮਤਲਬ ਕੰਟੈਂਟ ਥੋੜਾ ਲੇਟ ਹੋ ਜਾਂਦਾ ਤੇ ਸਾਰੇ ਜਾਣੇ ਬੋਲਦੇ ਰਹਿੰਦੇ ਆ, ਮੈਮ ਤੁਸੀਂ ਬਹੁਤ ਲੇਟ ਪਾਉਂਦੇ ਹੋ ਵੀਡੀਓਜ਼, ਤੇ ਲੋਕਾਂ ਦਾ ਸਾਨੂੰ ਬਹੁਤ ਵਧੀਆ ਰਿਸਪੌਂਸ ਆਉਂਦਾ ਰਹਿੰਦਾ ਹੈਗਾ, ਪਰ ਮੈਨੂੰ ਹੀ ਗਿਲਟ ਫੀਲ ਹੁੰਦਾ ਰਹਿੰਦਾ ਵੀ ਯਾਰ ਮੈਂ ਇਹ ਕੰਮ ਤਾਂ ਸਟਾਰਟ ਕਰ ਲਿਆ ਪਰ ਹੋ ਨਹੀਂ ਪਾਉਂਦਾ ਹੈਗਾ। ਤਾਂ ਮੈਂ ਅੱਜ ਥੋੜਾ ਸੋਚਿਆ ਕਿ ਚਲੋ ਜੋ ਮੈਂ ਡੇਲੀ ਐਕਟੀਵਿਟੀ ਕਰਦੀ ਹਾਂ, ਰਾਤ ਨੂੰ ਕੁਝ ਖਾਣਾ ਬਣਾਉਣੇ ਆ, ਆਪਾਂ ਥੋੜਾ ਤੁਹਾਨੂੰ ਉਹ ਦਿਖਾਉਣੇ ਆ। ਤੇ ਆ ਬੈਠੇ ਆਪਣੇ ਮੰਮੀ ਜੀ। ਅੱਜ ਮੰਮੀ ਅੱਜ ਮੰਮੀ ਨਾਲ ਕੀ ਹੋਇਆ ਆਪਾਂ ਉਹ ਦੱਸ ਦਿਆਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਮੰਮੀ ਕੀ ਹੋ ਗਿਆ ਸੀ ਤੁਹਾਡੇ ਨਾਲ ਸਵੇਰੇ?
ਅੱਜ ਮਨਵੀਰ ਜਦੋਂ ਮੈਂ ਸੈਰ ਕਰਨ ਗਈ ਆ ਨਾ, ਤੇ ਉੱਥੇ ਕੁੱਤਾ ਬੈਠਾ ਸੀ ਕਾਰ ਦੇ ਉਹਲੇ, ਤੇ ਉਹਨੇ ਮੈਨੂੰ ਜਦੋਂ ਦੇਖਿਆ, ਮੈਂ ਤਾਂ ਧਿਆਨ ਨਹੀਂ ਕੀਤਾ, ਤਾਂ ਉਹਨੇ ਮੇਰੀ ਲੱਤ ਫੜ ਲਈ।
ਹਾਂਜੀ,
ਤੇ ਉਹ ਫਿਰ ਤੈਨੂੰ ਪਤਾ ਹਸਪਤਾਲ ਗਏ, ਉੱਥੇ ਉਹ ਕਹਿੰਦੇ ਵੀ ਇੱਥੇ ਇੱਕ ਹੋਰ ਉੱਨੀ ਜਿਹਾ ਹਸਪਤਾਲ ਹੈਗਾ, ਵੀ ਤੁਸੀਂ ਉੱਥੇ ਜਾਓ।
ਹੂੰ ਹੂੰ ਹੂੰ
ਤੇ ਉਹ ਇਕੱਲਾ ਉਹਨਾਂ ਦਾ ਹੀ ਸੀਗਾ, ਕੁੱਤਿਆਂ ਦਾ ਹੀ, ਮਤਲਬ ਮੈਂ ਤਾਂ ਕੁੱਤੇ ਹੀ ਕਹਿੰਦੀ ਆ, ਡੌਗੀ ਡੋਗੀ ਮੈਨੂੰ ਘੱਟ ਹੀ ਉਹ ਹੈ।
ਕੁੱਤਿਆਂ ਦਾ, ਹਾਂ।
ਤੇ ਫਿਰ ਉਹਨਾਂ ਨੇ ਨਾਲ ਤਾਂ ਮੇਰੇ ਟੀਕੇ ਲਾਏ, ਨਾਲੇ ਫਿਰ ਦਵਾਈ ਦਿੱਤੀ।
ਹੂੰ
ਇਕੱਤੀ ਤਰੀਕ ਤੱਕ ਟੀਕੇ ਲੱਗਣੇ ਆ, ਪੰਜ ਟੀਕੇ ਆ, ਪੰਜ ਪੰਜ ਸੱਤ ਸੱਤ ਦਿਨਾਂ ਦੀ ਬਿੱਥੀ ਤੇ ਲੱਗਣਗੇ।
ਹੂੰ ਮੰਮੀ ਵਿਚਾਰੇ ਨਾ ਸਵੇਰੇ ਪਰੇਸ਼ਾਨ ਹੋ ਗਏ, ਕਹਿੰਦੇ ਵੀ ਮੈਂ ਗੋਡਿਆਂ ਦਾ ਆਪਰੇਸ਼ਨ ਕਰਾਇਆ ਸੀ, ਥੋੜ੍ਹੀ ਬਹੁਤ ਦਿੱਕਤਾਂ ਰਹਿੰਦੀਆਂ ਹੀ ਨੇ ਬਾਅਦ ਚੋਂ ਬੰਦੇ ਨੂੰ। ਤਾਂ ਮੰਮੀ ਥੋੜ੍ਹਾ ਜਿਹਾ ਰਿਕਵਰ ਹੋਏ ਤਾਂ ਕੁੱਤੇ ਨੇ ਲੱਤ ਫੜ ਲਈ। ਹੁਣ ਤਾਂ ਸਾਨੂੰ ਹਾਸੀ ਆ ਰਹੀ ਹੈ ਯਾਦ ਕਰਕੇ, ਪਰ ਸਵੇਰੇ ਅਸੀਂ ਸਾਰੇ ਬਹੁਤ ਪਰੇਸ਼ਾਨ ਹੋ ਗਏ ਸੀ। ਤੇ ਇਹਦੇ ਲਈ ਆਪਾਂ ਨੂੰ ਗੌਰਮੈਂਟ ਪਰ ਟੀਥ, ਮਤਲਬ ਜੇ ਤੁਹਾਡਾ ਕੁਛ ਨਿਸ਼ਾਨ ਕੁੱਤੇ ਕੱਟਦੇ ਆ ਤਾਂ ਦਸ ਹਜ਼ਾਰ ਦਿੰਦੀ ਆ ਕੰਪਨਸੇਸ਼ਨ। ਤਾਂ ਮਤਲਬ ਉਹ ਸਾਰਿਆਂ ਨੂੰ ਲੈਣਾ ਚਾਹੀਦਾ ਕਿ ਹਰਾਸਮੈਂਟ ਤਾਂ ਹੁੰਦੀ ਆ ਹਨਾ। ਜਦੋਂ ਗੌਰਮੈਂਟ ਨੇ ਰੂਲ ਬਣਾਇਆ ਤਾਂ ਇਹਦੇ ਲਈ ਤੁਹਾਨੂੰ ਪੁਲਿਸ ਸਟੇਸ਼ਨ ਦੇ ਵਿੱਚ ਡਾਕਟਰ ਤੋਂ ਲਿਖਵਾਉਣਾ ਪੈਂਦਾ ਪਹਿਲਾਂ ਤਾਂ ਵੀ ਤੁਹਾਡੇ ਕਿੰਨਾ ਮਾਰਕ ਹੈ, ਕਿੰਨੇ ਟੀਥ ਲੱਗੇ ਆ। ਤਾਂ ਫਿਰ ਤੁਹਾਨੂੰ ਪੁਲਿਸ ਸਟੇਸ਼ਨ ਦੇ ਵਿੱਚ ਜਾ ਐਫ ਆਈ ਆਰ ਟਾਈਪ ਕੋਈ ਡੀ ਡੀ ਆਰ ਹੁੰਦਾ, ਉਹ ਰਜਿਸਟਰ ਕਰਾਉਣਾ ਪੈਂਦਾ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਉਹ ਤੁਹਾਡਾ ਕੇਸ ਚੱਲਦਾ, ਕੁਝ ਇਨਵੈਸਟੀਗੇਸ਼ਨ ਥੋੜ੍ਹੀ ਬਹੁਤ ਕਰਦੇ ਆ ਤੇ ਤੁਸੀਂ ਕੰਪਨਸੇਸ਼ਨ ਲੈ ਸਕਦੇ ਹੋ। ਹੁਣ ਆਪਾਂ ਰੋਟੀ ਦੀ ਤਿਆਰੀ ਕਰਦੇ ਆ। ਇਹ ਮੰਮੀ ਨੇ ਅੱਜ ਸਵੇਰੇ ਕੜੀ ਬਣਾਈ ਸੀ, ਮਤਲਬ ਦੁਪਹਿਰੇ ਕੜੀ ਬਣਾਈ ਸੀ, ਤੇ ਅੱਜ ਅਸੀਂ ਦੋ ਜਾਣੀ ਆ, ਮੈਂ ਤੇ ਮੰਮੀ ਘਰੇ, ਤਾਂ ਫਿਰ ਅਸੀਂ ਇਸੇ ਕੜੀ ਨਾਲ ਚਲਾ ਲਾਂਗੇ ਕੰਮ ਆਪਣਾ। ਮੰਮੀ ਕੜੀ ਬਹੁਤ ਸਵਾਦ ਬਣਾਉਂਦੇ ਆ। ਹੁਣ ਮੈਂ ਆਪਾਂ ਗੁੰਨਦੇ ਆ ਆਟਾ, ਦੋ ਕੁ ਰੋਟੀਆਂ ਦਾ ਆਪਾਂ ਆਟਾ ਗੁੰਨਦੇ ਆ। ਤੇ ਮੰਮੀ ਹੁਣ ਥੋੜਾ ਜਿਹਾ ਰਿਕਵਰ ਹੋ ਗਏ ਹੈਗੇ ਆਪਰੇਸ਼ਨ ਤੋਂ ਬਾਅਦ, ਤਾਂ ਮੰਮੀ ਨੂੰ ਐ ਹੁੰਦਾ ਮੈਂ ਵੀ ਥੋੜਾ ਬਹੁਤ ਕੰਮ ਕਰਾਂ, ਕਿਉਂਕਿ ਉਹਨਾਂ ਨੂੰ ਪੋਜ਼ਿਟਿਵ ਜਿਹਾ ਫੀਲ ਹੁੰਦਾ ਕੰਮ ਕਰਕੇ। ਤਾਂ ਅੱਜ ਫਿਰ ਮੰਮੀ ਦੇ ਥੋੜਾ ਜਿਹਾ ਆਪਾਂ ਨੂੰ ਟਰੀਟ ਦੇ ਰਹੇ ਆ, ਤਾਂ ਮੰਮੀ ਨੂੰ ਆਪਾਂ ਥੋੜਾ ਰੈਸਟ ਦੇ ਲਈ ਬਿਠਾਇਆ ਤੇ ਆਪਾਂ ਕਿਹਾ, ਮੈਂ ਸੋਚਿਆ ਵੀ ਮੈਂ ਰੋਟੀ ਬਣਾ ਲੈਣੀ ਹੈਗੀ। ਮੈਨੂੰ ਵੀ ਕੰਮ ਕਰਕੇ ਮਤਲਬ ਵਧੀਆ ਲੱਗਦਾ ਵੀ ਆਪਾਂ ਜਿਵੇਂ ਟਲਦੇ ਹੀ ਨਹੀਂ। ਹੁਣ ਜੇ ਆਪਾਂ ਨੂੰ ਰੱਬ ਨੇ ਹੱਥ ਦਿੱਤੇ ਆ, ਆਪਾਂ ਕੈਪੇਬਲ ਆ ਕਰਨ ਦੇ, ਤਾਂ ਆਪਾਂ ਨੂੰ ਜ਼ਰੂਰ ਉਹਨਾਂ ਕੁ ਕੰਮ ਤਾਂ ਬਣਦਾ, ਆਪਾਂ ਨੂੰ ਕਰਨਾ ਹੀ ਚਾਹੀਦਾ, ਤੇ ਆਪਣੀ ਹੀ ਹੈਲਥ ਦਾ ਸਵਾਲ ਹੁੰਦਾ ਹਨਾ ਉਸ ਚੀਜ਼ ਦੇ ਵਿੱਚ। ਮੰਮੀ ਤੋਂ ਰਿਹਾ ਨਹੀਂ ਗਿਆ, ਮੰਮੀ ਕਹਿੰਦੇ ਮਨਵੀਰ ਨਹੀਂ ਰੋਟੀ ਤਾਂ ਮੈਂ ਹੀ ਬਣਾਉਣੀ ਆ। ਮੈਂ ਕਿਹਾ ਚਲੋ ਫਿਰ ਮੈਂ ਬੰਦੇ ਨੂੰ ਥੋੜਾ ਜਿਹਾ ਕੰਮ ਕਰਕੇ ਹੋਰ ਲੱਗਦਾ ਗਾ। ਕਹਿੰਦੇ ਮੈਂ ਤੁਹਾਨੂੰ ਕੜੀ ਦੇ ਨਾਲ ਸਪੈਸ਼ਲ ਰੋਟੀ ਬਣਾ ਕੇ ਖਵਾਉਣੀ ਆ। ਤੇ ਇਹ ਮੈਂ ਪਤਾ ਨਹੀਂ ਕਿਵੇਂ ਜੇ ਘਿਓ ਜਿਹਾ ਲਾਉਂਦੇ ਹੁੰਦੇ ਆ ਨਾ ਮੰਮੀ ਤੁਸੀਂ ਕਿਵੇਂ?
ਆਹ ਦੇ ਆ ਪੇੜੇ 'ਚ ਘਿਓ ਲਾ ਲੈਣਾ, ਹੁਣ ਇਹਨੂੰ ਐਂ ਜੇ ਕਰ ਦੂੰਗੀ ਮੈਂ, ਠੀਕ ਹੈ।
ਹੂੰ ਹੂੰ
ਤੇ ਆਹ ਦੇਖ ਇੱਧਰ ਐਂ ਕਰਕੇ ਐਂ ਪੀਲਾ ਕਰ ਲਿਆ ਇਹਨੂੰ।
ਹੂੰ ਹੂੰ।
ਹੈਂ। ਇਹ ਨਾ ਉਹਦੇ ਨਾਲ ਬਹੁਤ ਵਧੀਆ ਲੱਗਦੀਆਂ ਘਿਓ ਜਿਹਾ ਲੱਗੀ ਵਾਲੀਆਂ।
ਹੂੰ।
ਕੜੀ ਨਾਲ ਜ਼ਿਆਦਾ ਸਵਾਦ ਲੱਗਦੀਆਂ ਰੋਟੀਆਂ, ਜਾਂ ਚਟਨੀ ਹੋਵੇ ਜਾਂ ਕੜੀ ਹੋਵੇ।
ਹੂੰ। ਹਾਂ ਹਾਂ, ਨਾਲੇ ਉਹ ਮਤਲਬ ਪਰੌਂਠੇ ਦੀ ਤਰ੍ਹਾਂ ਜੇ ਬਣ ਜਾਂਦੀ ਆ, ਪੋਲੀਆਂ ਜਿਹੀਆਂ ਲੱਗਦੀਆਂ ਨੇਗੀਆਂ।
ਹਾਂ ਹਾਂ, ਰੋਟੀ ਗੋਲੀ ਬਣ ਗਈ ਆ ਦੇਖ, ਆ ਦੇਖ ਰੋਟੀ ਗੋਲ ਬਣ ਗਈ।
ਹੂੰ। ਹਾਂ।
ਤੜਕੇ ਦੇ ਵਿੱਚ ਪਈ ਆ ਮਨਵੀਰ ਮੈਂ, ਉਹ ਦਵਾਈ ਲੈ ਆਈ ਤੇ ਬਸ ਰੋਟੀ ਖਾ ਕੇ ਨਾਲ ਦੀ ਨਾਲ ਫੇਰ ਪੈ ਗਈ ਮੈਂ।
ਹੂੰ। ਹੂੰ।
ਮੈਂ ਮੈਂ ਕਿਹਾ ਚੱਲ ਹੁਣ ਵੀ ਰੋਟੀਆਂ ਜਦੋਂ ਬਣਾਵਾਂਗੇ, ਕਿਹੜਾ ਬਾਹਲੀਆਂ, ਚਾਰ ਪੰਜ ਤਾਂ ਰੋਟੀਆਂ ਬਣਾਉਣੀਆਂ ਆਪਾਂ ਹੁਣ।
ਹੂੰ। ਹੂੰ।
ਤੇ ਬਾਕੀ ਮੈਨੂੰ ਐ ਹੋ ਗਿਆ, ਮੈਂ ਕਿਹਾ ਕੜੀ ਨਾਲ ਫਿਰ ਮੈਂ ਬਣਾਉ ਰੋਟੀਆਂ।
ਜਿਵੇਂ ਆਪਣੀ ਇੰਟਰਵਿਊ ਵਗੈਰਾ ਆਈ ਆ, ਉਹ ਕਿਸੇ ਨੇ ਦੇਖੀ ਹੋਣੀ ਆ, ਤਾਂ ਉਹਦੇ ਵਿੱਚ ਤਾਂ ਆਪਾਂ ਸਾਰਾ ਦੱਸਿਆ ਹੀ ਹੋਇਆ ਗਾ, ਜਿਵੇਂ ਆਪਾਂ ਚਾਰ ਜਾਣੇ ਆ, ਮੰਮੀ ਪਾਪਾ ਨੇ, ਮੇਰੇ ਸੱਸ ਸਹੁਰਾ ਮਤਲਬ, ਤੇ ਮੇਰੇ ਹਸਬੈਂਡ ਨੇ।
ਇਹਨੂੰ ਭਾਵੇਂ ਐਂ ਵੀ ਰਾੜ ਲਿਆਉਂਦੇ ਨੂੰ ਵਧੀਆ ਬਣਦੀ ਹੈ।
ਹੂੰ। ਤੇ ਆ ਮੈਂ ਨਾਲ ਮੰਗਾ ਲਈਆਂ ਸੀ ਜਲੇਬੀਆਂ, ਮੇਰਾ ਬਹੁਤ ਜੀ ਕਰ ਰਿਹਾ ਸੀ ਅੱਜ ਮਿੱਠਾ ਖਾਣ ਦਾ, ਤੇ ਮੈਂ ਕਿਹਾ ਨਾ ਮੰਮੀ ਦੇ ਬਹਾਨੇ ਨਾਲ ਮੈਂ ਮੰਗਾ ਲਈਆਂ, ਮੈਂ ਕਿਹਾ ਚੱਲ ਮੰਮੀ ਵੀ ਖਾ ਲੈਣਗੇ, ਬਹੁਤ ਸਵਾਦ ਨੇਗੀਆਂ। ਉੱਧਰ ਆਪਣੀ ਰੋਟੀ ਬਣ ਕੇ ਹੋ ਗਈ ਤਿਆਰ।
ਆਹ ਦੇਖੋ ਰੋਟੀ
ਹੂੰ।
ਕਿੰਨੀ ਵਧੀਆ ਬਣੀ ਹੈ।
ਹਾਂਜੀ, ਚਲੋ ਜੀ ਫਿਰ ਆਪਾਂ ਰੋਟੀ ਖਾ ਲੈਂਦੇ ਹਾਂ। ਬਹੁਤ ਮੇਰਾ ਤਾਂ ਰਿਹਾ ਨਹੀਂ ਜਾ ਰਿਹਾ ਸੀ, ਮੈਂ ਮੰਮੀ ਲਿਆਓ, ਮੈਂ ਪਹਿਲੀ ਰੋਟੀ ਤਾਂ ਮੈਂ ਹੀ ਖਾਣੀ ਆ ਫਿਰ। ਇੱਕਦਮ ਸੌਫਟ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹੂੰਗੀ ਕਿ ਮੇਰੇ ਇਸ ਵੀਡੀਓ ਤੇ ਤੁਸੀਂ ਜ਼ਰੂਰ ਰਿਸਪੌਂਸ ਦਿਓ ਕਿ ਤੁਹਾਨੂੰ ਕਿਵੇਂ ਲੱਗਿਆ ਮੇਰੇ ਨਾਲ ਮੇਰੀਆਂ ਗੱਲਾਂ ਬਾਤਾਂ ਸੁਣ ਕੇ, ਤਾਂ ਕਿ ਮੈਂ ਅੱਗੇ ਤੋਂ ਥੋੜ੍ਹਾ ਥੋੜ੍ਹਾ ਆਪਣੇ ਲਾਈਫ ਦੇ ਵਿੱਚੋਂ ਮੂਮੈਂਟਸ ਨਿਕਾਲ ਕੇ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਜਿੱਦਾਂ ਸਾਰੇ ਮੈਨੂੰ ਪਹਿਲਾਂ ਕਹਿੰਦੇ ਰਹਿੰਦੇ, ਮੈਮ ਤੁਹਾਡੇ ਦੇਖ ਕੇ ਵੀਡੀਓ ਮੋਟੀਵੇਸ਼ਨ ਮਿਲਦੀ ਆ, ਅਤੇ ਮੈਨੂੰ ਉਸ ਚੀਜ਼ ਨਾਲ ਮੇਰਾ ਵੀ ਹੋਰ ਅੱਗੇ ਬਹੁਤ ਹੌਸਲਾ ਵਧਿਆ ਕਿ ਮੈਂ ਆਪਦੇ ਆਪ ਨੂੰ ਹੋਰ ਅੱਗੇ ਰੱਖਾਂ, ਹੈ ਨਾ, ਵੀ ਕਿਸੇ ਨੂੰ ਦੇਖ ਕੇ ਜੇ ਮੈਨੂੰ ਚੰਗਾ ਫੀਲ ਹੁੰਦਾ। ਕਈ ਤਾਂ ਪਰਿਵਾਰ ਮੈਂਬਰਾਂ ਦੀ ਤਰ੍ਹਾਂ ਕਰਦੇ ਨੇ ਵੀ ਮੈਮ ਤੁਹਾਨੂੰ ਮਿਲਣ ਨੂੰ ਜੀਅ ਕਰਦਾ ਹੈਗਾ, ਅਤੇ ਫੋਰਨ ਕੰਟਰੀਜ਼ ਦੇ ਵਿੱਚ ਵੀ ਜਰਮਨੀ ਵਗੈਰਾ ਤੋਂ ਵੀ ਸਾਰੇ ਇੱਦਾਂ ਕਹਿੰਦੇ ਹੈਗੇ, ਭੈਣੇ ਅਸੀਂ ਤੁਹਾਨੂੰ ਜਦੋਂ ਆਵਾਂਗੇ ਜ਼ਰੂਰ ਮਿਲਾਂਗੇ। ਬਹੁਤ ਸਾਰੇ ਲੋਕਾਂ ਦੇ ਕਮੈਂਟ ਆਉਂਦੇ ਆ, ਮੈਂ ਕਦੇ ਸ਼ੇਅਰ ਕਰੂੰਗੀ, ਉਹਨਾਂ ਦੇ ਨਾਮ ਲੈ ਕੇ ਵੀ ਸ਼ੇਅਰ ਕਰੂੰਗੀ ਵੀ ਹਾਂ ਇਹ ਇਹਨਾਂ ਨੇ ਮੈਨੂੰ ਇੱਦਾਂ ਕਮੈਂਟ ਕੀਤੇ। ਕੁਛ ਲੋਕਾਂ ਦੇ ਤਾਂ ਮੈਨੂੰ ਪਰਸਨਲੀ ਨਾਮ ਯਾਦ ਨੇ ਅਤੇ ਉਹਨਾਂ ਦੇ ਕਮੈਂਟ ਵੀ ਪਤਾ ਹੈ ਕਿ ਜਿਹੜੇ ਖਾਸ ਖਾਸ ਮੈਨੂੰ ਮੈਨੂੰ ਖੁਦ ਹੀ ਦਿਲ ਤੋਂ ਮਤਲਬ ਸੁਣ ਕੇ ਖੁਸ਼ੀ ਹੋਈ ਸੀ। ਤਾਂ ਮੈਂ ਚਾਹੁੰਦੀ ਹਾਂ ਕਿ ਹੁਣ ਅੱਗੇ ਤੋਂ ਵੀ ਤੁਸੀਂ ਮੈਨੂੰ ਸਾਰੇ ਜਾਣੇ ਇੱਦਾਂ ਪਿਆਰ ਦਿਓ ਅਤੇ ਸਾਡੀਆਂ ਵੀਡੀਓਜ਼ ਨੂੰ ਲਾਈਕ ਕਰਿਓ, ਤਾਂ ਕਿ ਮੈਂ ਅੱਗੇ ਇਸੇ ਤਰ੍ਹਾਂ ਵੀਡੀਓ ਬਣਾਉਂਦੀ ਰਵਾਂ ਅਤੇ ਆਪਾਂ ਇੱਕ ਦੂਸਰੇ ਦਾ ਪਰਿਵਾਰ ਬਣ ਸਕੀਏ ਸਾਰੇ ਜਾਣੇ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।